ਕੀ ਆਪ ਜੀ ਨੂੰ ਪਤਾ ਵਾ ਕਿ ਕੋਕਾ ਕੋਲਾ ਦੇ ਵਿੱਚ ਕੋਕੀਨ ਦਾ ਪਤਾ ਹੁੰਦਾ ਵਾ ਹਾਂਜੀ ਆਪ ਜੀ ਸਹੀ ਸੁਣਿਆ ਕੋਕਾ ਕੋਲਾ ਦੇ ਵਿੱਚ ਪਹਿਲਾਂ ਕੋਕੀਨ ਹੁੰਦਾ ਸੀ 1880 ਦੇ ਵਿੱਚ ਐਟਲਾਂਟਾ ਦੇ ਫਾਰਮੈਕਿਸ ਜੌਨ ਨੇ ਇਹ ਫਾਰਮੂਲਾ ਬਣਾਇਆ ਸੀ ਜਿਹਦੇ ਵਿੱਚ ਦੋ ਪਦਾਰਥ ਸੀਗੇ ਕੋਕਾ ਲੀਫ ਐਕਸਟ੍ਰੈਕਟ ਤੇ ਕੋਲਾ ਨਟ ਐਕਸਟ੍ਰੈਕਟ ਉਸ ਸਮੇਂ ਦੇ ਵਿੱਚ ਇੱਕ ਟੋਨਿਕ ਸੀ ਜਾਣੀ ਲੋਕਾਂ ਦੇ ਲਈ ਇੱਕ ਦਵਾਈ ਵਰਗਾ ਪਦਾਰਥ ਸੀ ਜਿੱਥੋਂ ਇੱਕ ਵਰਡ ਆਇਆ ਸੌਫਟ ਡਰਿੰਕ ਉਸ ਸਮੇਂ ਦੇ ਵਿੱਚ ਬਾਕੀ ਡਰਿੰਕਸ ਵੀ ਦਵਾਈਆਂ ਵਾਂਗ ਸੀਗੀਆਂ ਸੈਵਨ ਅਪ ਦੇ ਵਿੱਚ ਲੀਥੀਅਮ ਹੁੰਦਾ ਸੀ ਤੁਹਾਡੇ ਮੂਡ ਨੂੰ ਕੰਮ ਕਰਨ ਲਈ ਤੇ ਪੈਪਸੀ ਦੇ ਵਿੱਚ ਪੈਪਸਿਨ ਤੁਹਾਡੀ ਖਾਣਾ ਪਚਾਉਣ ਦੇ ਲਈ ਪਰ ਹਾਂ ਜੀ ਕੋਕ ਦੇ ਅਸਲੀ ਵਰਜਨ ਦੇ ਵਿੱਚ ਅਸਲੀ ਕੋਕੇਨ ਸੀ ਜਦੋਂ ਕੋਕ ਦੀ ਐਡਿਕਟਿਵਨੈਸ ਦਾ ਸੱਚ ਸਾਹਮਣੇ ਆਇਆ ਤੇ ਕੋਕਾ ਕੋਲਾ ਨੇ ਉਹ ਕੱਢਿਆ ਤੇ ਉਦੋਂ ਸਾਰਾ ਦਾ ਸਾਰਾ ਸਵਾਦ ਖਰਾਬ ਹੋ ਗਿਆ ਤੇ ਫਿਰ ਉਹਨਾਂ ਨੇ ਕੋਕਾ ਕੋਲਾ ਦੇ ਵਿੱਚੋਂ ਕੋਕੀਨ ਕੱਢ ਕੇ ਸਿਰਫ ਕੋਕਾ ਦੇ ਪੱਤੇ ਦਾ ਫਲੇਵਰ ਰੱਖ ਲਿਆ ਤੇ ਅੱਜ ਦੀ ਘੜੀ ਵੀ ਕੋਕਾ ਕੋਲਾ ਅਮਰੀਕਾ ਵਿੱਚ ਕੋਕਾ ਲੀਫ ਦਾ ਸਭ ਤੋਂ ਵੱਡਾ ਇੰਪੋਰਟਰ ਆ ਇਹ ਪੱਤੇ ਪੇਰੂ ਤੋਂ ਸਟੈਨ ਕੰਪਨੀ ਨਿਊ ਜਰਸੀ ਰਾਹੀਂ ਆਉਂਦੇ ਨੇ ਉਥੋਂ ਪੱਤੇ ਚੋਕੋਕੀਨ ਕੱਢ ਕੇ ਕੰਪਨੀਆਂ ਨੂੰ ਭੇਜ ਦਿੰਦੇ ਨੇ ਤੇ ਜਿਹੜਾ ਬਚਿਆ ਹੋਇਆ ਫਲੇਵਰ ਆ ਉਹ ਕੋਕ ਵਿੱਚ ਪਾ ਦਿੰਦੇ ਆ ਤੇ ਇਹੀ ਕੋਕ ਦਾ ਸਭ ਤੋਂ ਵੱਡਾ ਇੱਕ ਸੀਕ੍ਰੇਟ ਆ 1980 ਦੇ ਵਿੱਚ ਇਹਨਾਂ ਨੇ ਇਹ ਪੱਤਾ ਬਿਨਾਂ ਵਰਤੇ ਵੀ ਕੋਕ ਬਣਾਈ ਸੀ ਪਰ ਉਹ ਲੋਕਾਂ ਨੂੰ ਪਸੰਦ ਨਹੀਂ ਆਈ ਤੇ ਤਾਂ ਹੀ ਕੰਪਨੀ ਨੇ ਬਾਅਦ ਚ ਕੋਕਾ ਦੇ ਪੱਤੇ ਦੁਬਾਰੇ ਇمپੋਰਟ ਕਰਨੇ ਸ਼ੁਰੂ ਕਰਤੇ ਤਾਂ ਹੀ ਕੋਕ ਜ਼ੀਰੋ ਦਾ ਸਵਾਦ ਕਲਾਸਿਕ ਕੋਕ ਵਰਗਾ ਵਾ ਇਹ ਐਕਸਟ੍ਰੈਕਟ ਸਾਈਕੋਐਕਟਿਵ ਨਹੀਂਗਾ ਪਰ ਕੀ ਸੱਚੀ ਫਾਇਦੇਮੰਦ ਆ ਪੀਣਾ ਚਾਹੀਦਾ ਜਾਂ ਨਹੀਂ ਕਿਉਂ ਰোনালਡੋ ਨੇ ਇਹਨੂੰ ਚਾਕੇ ਪਰ ਕਰਤਾ ਸੀ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਕਰਿਓ ਕੋਕ ਬਾਕੀ ਆਪਾਂ ਮਿਲਦੇ ਆਂ ਅਗਲੀ ਵੀਡੀਓ ਇਸ ਵਿੱਚ ਦਿੱਸੀ ਸੌਕਸਿੰਗ ਫਿਟਨੈਸ ਕਲੱਬ ਦੀ